ਮੇਰਾ ਨਾਮ ਨਿਸ਼ਾ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਭਵਾਨੀ ਨਗਰ ਤੋਂ ਰਹਿਣ ਵਾਲੀ ਹਾਂ ਜੀ।
ਜੀ ਨਿਸ਼ਾ, ਕਿਆ ਐਕਸੀਡੈਂਟ ਕਿਆ ਹੋਇਆ ਮੈਡਮ ਇਹ?
ਇਹ ਐਕਸੀਡੈਂਟ ਜੀ ਜਿੱਦਾਂ ਯਾਨੀ ਕਿ ਮੇਰੀ ਵੱਡੀ ਭੈਣ ਆ, ਮੇਰੀ ਸਿਸਟਰ ਆ, ਉਹਨਾਂ ਜਿਹੜੇ ਯਾਨੀ ਕਿ ਉਹਨਾਂ ਦੇ ਜਿਹੜੀ ਬੱਚੀ ਛੋਟੀ ਆ ਨਾ, ਉਹਨਾਂ ਨੂੰ ਬੁਖਾਰ ਬਹੁਤ ਸੀਗਾ ਚੜ੍ਹਿਆ ਅਤੇ ਉਹ ਆਪਣੇ ਬੱਚੇ ਦੀ ਦਵਾਈ ਲੈਣ ਆਈ। ਉਹ ਹਲੇ ਜਾਣੀ ਕਿ ਜਾਣ ਡੇ ਸੀਗੇ ਅਤੇ ਉੱਧਰੋਂ ਅਚਾਨਕ ਹੀ ਗੱਡੀ ਆਈ, ਉਹਨਾਂ ਦੇ ਵਿੱਚ ਆਣ ਕੇ ਵੱਜੀ। ਚਾਰ ਜਣੇ ਸੀ, ਉਹਨਾਂ ਨੇ ਪੀਤੀ ਹੋਈ ਉਹ ਸੀਗੀ ਉਹਨਾਂ ਨੇ ਅਤੇ ਉਹਨਾਂ ਨੇ ਜਾਣੀ ਕਿ ਉਹਦੇ ਜਾਣੀ ਕਿ ਪੀਤੀ ਹੋਈ ਸੀਗੀ ਅਤੇ ਉਹ ਜਾਣੀ ਕਿ ਮੇਰੀ ਭੈਣ ਆ ਜਿਹੜੀ, ਮੇਰਾ ਜੀਜਾ ਜੀ ਆ, ਛੋਟੀ ਕੁੜੀ ਆ, ਉਹਨਾਂ ਦਾ ਸਿਰ ਫਟ ਗਿਆ ਆ, ਕਿਸੇ ਦਾ ਸਿਰ ਫਟਿਆ। ਛੋਟੀ ਪੰਜ ਸਾਲ ਦੀ ਕੁੜੀ ਆ, ਉਹਦਾ ਢਿੱਡ ਸਾਰਾ ਹੀ ਜਾਣੀ ਕਿ ਬਾਹਰ ਆ ਗਈ, ਨਾੜਾਂ ਨੂੜਾਂ ਉਹਨਾਂ ਦੀਆਂ, ਸਾਰਾ ਕੁਛ ਇੱਦਾਂ ਜਾਣੀ ਕਿ ਹੋਇਆ ਪਿਆ ਆ। ਜਿਹੜਾ ਜੀਜਾ ਜੀ ਆ, ਉਹਨਾਂ ਦੀਆਂ ਅੱਖਾਂ ਦੇ ਅੱਖਾਂ 'ਤੇ ਜਾਣੀ ਕਿ ਇੱਦਾਂ ਟਾਂਕੇ ਟੂੰਕੇ ਲੱਗੇ ਆ, ਬਿਮਾਰ ਹੋਏ ਪਏ ਆ ਉਹ ਵੀ। ਅਤੇ ਅਸੀਂ ਇੱਥੇ ਥਾਣੇ ਇੱਥੇ ਪਰਚਾ ਦਿੱਤਾ ਸੀਗਾ ਅਤੇ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਉਹਨਾਂ ਨੇ।
ਕੀ ਕਿਹਾ ਚੌਂਕੀ ਵਾਲਿਆਂ ਨੇ?
ਇਹ ਕਹਿੰਦੇ ਕਿ ਗਾਂਹ ਲੈ ਕੇ ਜਾਓ, ਚੰਡੀਗੜ੍ਹ ਲੈ ਕੇ ਜਾਓ, ਇੱਦਾਂ ਉੱਦਾਂ ਇੱਦਾਂ ਕਰਨ ਲੱਗ ਗਏ।
ਨਹੀਂ ਤਾਂ ਜਿਹੜੇ ਗੱਡੀ ਦੇ ਵਿੱਚ ਕਿੰਨੇ ਜਾਣੇ ਸਵਾਰ ਸੀਗੇ?
ਇਹ ਗੱਡੀ ਦੇ ਵਿੱਚ ਚਾਰ ਜਣੇ ਸੀਗੇ ਜੀ।
ਠੀਕ ਆ ਜੀ, ਡਰਿੰਕ ਕੀਤੀ ਹੋਈ ਸੀ ਇਹਨਾਂ ਨੇ?
ਹਾਂਜੀ ਹਾਂਜੀ, ਡਰਿੰਕ ਕੀਤੀ ਹੋਈ ਸੀ।
ਰੋਂਗ ਸਾਈਡ ਆ ਕੇ ਗੱਡੀ ਮਾਰੀ ਇਹਨਾਂ ਨੇ?
ਹਾਂਜੀ ਹਾਂਜੀ, ਗਲਤ ਇੱਧ- ਇੱਧਰਲੇ ਹੱਥ ਆ ਕੇ ਨਾ ਇਹਨਾਂ ਨੇ ਗਲਤ ਸਾਈਡ 'ਤੇ ਆਣ ਕੇ ਇਹਨਾਂ ਦੇ ਵਿੱਚ ਗੱਡੀ ਮਾਰੀ।
ਠੀਕ ਹੈ ਜੀ, ਤੇ ਉਹ ਇਹ ਕਾਹਦੇ ਤੇ ਸੀਗੇ, ਐਕਟਿਵਾ ਤੇ ਕਿ ਮੋਟਰਸਾਈਕਲ ਤੇ?
ਨਹੀਂ ਨਹੀਂ, ਇਹ ਐਕਟਿਵਾ 'ਤੇ ਸੀਗੇ ਜੀ।
ਐਕਟਿਵਾ ਤੇ ਸੀਗੇ ਇਹ?
ਹਾਂਜੀ ਹਾਂਜੀ, ਇਹ ਆਉਂਦੇ ਪਏ ਸੀਗੇ ਇਹ।
ਤੇ ਕਿੱਧਰ ਨੂੰ, ਕਿੱਥੇ ਰਹਿੰਦੇ ਨੇ, ਕਿਹੜਾ ਮਹੱਲਾ ਇਹਨਾਂ ਦਾ?
ਇਹਨਾਂ ਦਾ ਹੈਗਾ ਹੈ ਜੀ ਇੱਧਰ ਆਪਣੇ ਦਸਹਿਰੀ ਇੱਧਰ।
ਮਹੱਲਾ ਸਤਾਰੀ ਕੋਟ, ਸਤਾਰੀ ਕੋਟ, ਸਤਾਰੀ ਕੋਟ,
ਸਤਾਰੀ ਖੁਰਦ।
ਹਾਂਜੀ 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 ਹਾਂਜੀ।
ਸਤਾਰੀ ਕੋਟ ਮਹੱਲਾ।
ਠੀਕ ਹੈ ਜੀ, ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਕਾਰਵਾਈ ਹਾਲੇ ਕੁਛ ਨਹੀਂ ਕੀਤੀ ਜੀ।
ਤੇ ਕੀ ਕਹਿ ਰਹੀ ਹੈ ਪੁਲਿਸ ਜਦੋਂ ਤੁਸੀਂ ਗੱਲਬਾਤ ਕੀਤੀ ਹੈ ਤਾਂ?
ਪੁਲਿਸ ਨੇ ਹਾਲੇ ਕੁਛ ਨਹੀਂ ਕਿਹਾ ਜੀ।
ਠੀਕ ਹੈ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਹਾਲੇ ਭਾਜੀ ਕੁਛ ਨਹੀਂ ਕਰਦੇ, ਅਸੀਂ ਇਹੀ ਕਰਦੇ ਪਏ ਆ ਕਿ ਬਸ ਇਨਸਾਫ ਚਾਹੀਦਾ ਸਾਨੂੰ।
ਤੇ ਇਹ ਐਕਟਿਵਾ ਤੇ ਚਾਰ ਜਣੇ ਸੀਗੇ?
ਨਹੀਂ ਨਹੀਂ, ਐਕਟਿਵਾ 'ਤੇ ਬਸ ਤਿੰਨ ਜਣੇ ਸੀਗੇ।
ਠੀਕ ਹੈ, ਇਹਨਾਂ ਦੀ ਗੁੜੀਆ ਦਾ ਕੀ ਨਾਮ ਹੈ?
ਗੁੜੀ ਦਾ ਨਾਮ ਹੈ ਗੁੜੀਆ ਦਾ ਨਾਮ ਹੈਗਾ ਜੀ ਰੀਆ।
ਤੇ ਕਿੰਨੀ ਉਮਰ ਹੈ ਉਹਦੀ?
ਉਹਦੀ ਹੈਗੀ ਪੰਜ ਸਾਲ ਦੀ ਉਮਰ ਜੀ।
ਤੁਹਾਡੇ ਸਿਸਟਰ ਦਾ ਨਾਮ ਕੀ ਹੈ?
ਮੇਰੇ ਸਿਸਟਰ ਨਾਮ ਹੈਗਾ ਜੀ ਰਜਨੀ।
ਠੀਕ ਹੈ ਜੀ, ਤੇ ਜੀਜਾ ਜੀ ਦਾ?
ਹਾਂਜੀ, ਜੀਜਾ ਜੀ ਦਾ ਹੈਗਾ ਬਿੰਦਰ। ਹਾਂ।
ਠੀਕ ਹੈ, ਠੀਕ ਹੈ।
ਭਾਜੀ, ਕੀ ਨਾਮ ਹੈ?
ਬਈ ਮੇਰਾ ਨਾਮ ਜੱਸੀ ਹੈ ਜੀ।
ਠੀਕ ਹੈ ਜੀ, ਇਹ ਕਿਆ ਲੱਗਦਾ ਤੁਹਾਡੇ?
ਠੀਕ ਹੈ, ਠੀਕ ਹੈ, ਮੈਂ ਕਰਾਉਣਾ ਗੱਲ।
ਚਾਚੀ ਜੀ ਲੱਗਦੇ ਸੀਗੇ ਮੇਰੇ।
ਇਹ ਠੀਕ ਹੈ ਜੀ, ਕੀ ਹਾਲਾਤ ਹੈ ਹੁਣ ਉਹਨਾਂ ਦੇ?
ਇਦਾਂ ਹੀ ਆਏ, ਸੀਰੀਅਸ ਹੀ ਆਈ ਪ੍ਰੋਬਲਮ ਆ।
ਤੇ ਕਿੱਥੇ ਐਡਮਿਟ ਕਿੱਥੇ ਨੇ ਇਸ ਵਕਤ?
ਪੀਜੀਆਈ ਦਾਖਲ ਆ ਜੀ।
ਤਿੰਨੋਂ ਹੀ?
ਤਿੰਨੋਂ ਹੀ।
ਤੇ ਕੀ ਹਾਲਾਤ ਨੇ ਇਸ ਟਾਈਮ ਪੀਜੀਆਈ ਉਹਨਾਂ ਦੇ?
ਉਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ, ਜ਼ਿਆਦਾ ਹੀ ਲੱਗੀਆਂ ਜੀ। ਬਿਲਕੁਲ ਸੀਰੀਅਸ, ਮਤਲਬ ਐਂ ਦਾ ਕੰਮ ਸੀਰੀਅਸ ਹੀ ਆ ਪੂਰਾ।
ਤੇ ਠੀਕ ਹੈ ਜੀ,
ਕੁੜੀ ਦਾ ਪੇਟ ਫਟਿਆ ਪਿਆ ਇੱਥੋਂ ਸਾਰਾ ਹੀ। ਉਹ ਵੀ ਸੀ।
ਤੇ ਉਹ ਕੰਮ ਕੀ ਕਰਦੇ ਨੇ ਜਿਹੜੇ ਤੁਹਾਡੇ ਉਹ?
ਉਹ ਪਈ ਅਲਮਾਰੀਆਂ ਲਮੂਰੀਆਂ ਰੰਗ ਕਰਦੇ ਆ, ਡੈਂਟਿੰਗ ਪੇਂਟਿੰਗ ਦਾ ਕੰਮ ਆ ਉਹਨਾਂ ਦਾ।
ਠੀਕ, ਘਰ ਦੇ ਕੀ ਹਾਲਾਤ ਨੇ?
ਭਾਈ ਇਦਾਂ ਹੀ ਆ ਜੀ, ਗਰੀਬ ਹੀ ਆ ਕਹਿ ਸਕਦੇ ਹਾਂ। ਮਤਲਬ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਨਸਾਫ ਹੀ ਚਾਹੀਦਾ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।